ਹਾਂਜੀ, ਕੀ ਹਾਲ ਆ ਜੀ ਸਾਰਿਆਂ ਦੇ? ਹਾਂਜੀ, 26 ਜੂਨ 2024 ਦੀਆਂ ਬਾਜੀਆਂ ਦੀ ਅਪਡੇਟ ਲੈ ਕੇ ਆਏ ਜੀ, ਜਿਹੜੀਆਂ ਬਾਜੀਆਂ ਦੀ ਕੱਲ੍ਹ ਰਹਿੰਦੀ ਸੀ। ਹਾਂਜੀ, ਹੇਠਾਂ ਨੰਬਰ ਚੱਲੀ ਜਾਂਦਾ, ਜੇ ਕਿਸੇ ਵੀਰ ਨੇ ਅਪਡੇਟ ਭੇਜਣੀ ਹੋਵੇ ਤਾਂ ਇਹ ਨੰਬਰ 'ਤੇ WhatsApp ਕਰ ਸਕਦੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਬਈ। ਪਿੰਡ ਆ ਗਿਆ ਜੀ ਖਾਨਪੁਰ ਭੋਗਲਾ, 1200 ਮੁੱਢ ਨੂੰ 46 ਉੱਡੇ ਸੀਗੇ। ਸੱਤਾਂ ਕਬੂਤਰਾਂ ਨੇ 7 ਦਾ ਟਾਈਮ ਕੀਤਾ ਜੀ। ਡਾਕਟਰ ਹਰਪਾਲਪੁਰ ਫਰਾਟਾ ਪੱਖਾ, ਅਵਿਨਾਸ਼ ਪਵਾਲਾ ਕੱਪ, ਜਿੰਦਰ New Zealand cup, Aman Harpalpur, Ekam Jhaneri ਤੇ ਸ਼ੇਰਾ ਸੋਟਾ ਤੇ ਸਹਿਜ ਖਾਨਪੁਰ ਜੀ। ਇਹ ਸੱਤ ਕਬੂਤਰ ਸੀਗੇ। ਪਹਿਲੇ ਤਿੰਨ ਨਾਮ ਸੀਗੇ ਜੀ, ਫਰਾਟਾ ਪੱਖਾ ਤੇ ਦੋ ਕੱਪ, ਤੇ ਸੱਤਾਂ 'ਚ ਹੋਈ ਸੀਗੀ ਜੀ ਬਾਜੀ ਸਾਂਝੀ। ਹਾਂਜੀ, 26 ਜੂਨ 2024, ਪਿੰਡ ਆ ਗਿਆ ਜੀ ਹਰੀਏ ਵਾਲਾ, 57 ਉੱਡੇ ਸੀਗੇ ਜੀ, 2200 ਮੁੱਢ ਨੂੰ। ਸੱਤਾਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ। ਲੱਖਾ ਨੱਥੂ ਵਾਲਾ ਗਰਬੀ, ਇਹ ਬਾਈ ਦਾ ਕਬੂਤਰ ਜੀ 45 ਮਿੰਟ ਵੱਧ ਉੱਡਿਆ ਸਾਰਿਆਂ ਨੂੰ, ਪਹਿਲਾ ਨਾਮ ਬਣਾਇਆ ਜੀ ਇਹਨੇ। ਤੇ ਦੂਜੇ ਛੇਆਂ ਕਬੂਤਰਾਂ ਦੇ ਬਾਈ ਆਪਾਂ ਨੂੰ ਨਾਮ ਨਹੀਂ ਆਏ ਅਪਡੇਟ 'ਚ, ਤੇ ਇੱਕ ਨਾਂ ਹੀ ਆਇਆ ਸੀਗਾ, ਹੋਰ ਵੀ ਛੇ ਕਬੂਤਰ ਸੀਗੇ ਬਾਕੀ। ਫਿਰ ਆ ਗਿਆ ਜੀ ਪਿੰਡ ਪਮਾਲੀ, 1200 ਮੁੱਢ ਨੂੰ 67 ਉੱਡੇ ਸੀਗੇ ਜੀ, 7 ਵਜੇ ਬਾਜੀ ਨਿਬੜੀ ਜੀ। ਰਾਜ ਭੱਟੀਆਂ 500 ਦੀ ਜਿੱਤ ਪਲੱਸ ਫਰਾਟਾ, ਹੈਪੀ ਸਾਹਨਪੁਰ 300 ਦੀ ਜਿੱਤ ਪਲੱਸ ਫਰਾਟਾ ਪੱਖਾ, ਚਰਨਜੀਤ ਖੰਡੂਰ 200 ਦੀ ਜਿੱਤ ਪਲੱਸ ਕੱਪ ਜੀ, ਕਾਕਾ ਗੁੱਜਰਾਂ ਵਾਲਾ ਜੀ ਕੱਪ, ਸਿੰਮੂ ਰਾਮਪੁਰ ਕੱਪ ਜੀ। ਬਾਜੀ ਕਰਵਾਉਣ ਵਾਲੇ ਵੀਰਾਂ ਦੇ ਨਾਂ ਹੇਠਾਂ ਜੀ, ਫੌਜੀ ਪਮਾਲੀ, ਲਵਪ੍ਰੀਤ ਪਮਾਲੀ ਤੇ ਸ਼ੈਲੀ ਪਮਾਲੀ ਜੀ। ਬਾਈਆਂ ਨੇ ਬਾਜੀ ਬਹੁਤ ਵਧੀਆ ਕਰਾਈ ਜੀ, ਕੋਈ ਰੌਲਾ ਨਹੀਂ ਪਿਆ, ਇਨਸਾਫ ਦੀ ਬਾਜੀ ਹੋਈ ਹੈ। ਹਾਂਜੀ, ਫੇਰ ਆ ਗਿਆ ਪਿੰਡ ਉਪਲੀ, 1700 ਮੁੱਢ ਨੂੰ 55 ਉੱਡੇ ਸੀਗੇ ਜੀ। ਸੱਤਾਂ ਕਬੂਤਰਾਂ 'ਚ ਬਾਜੀ ਹੋ ਗਈ ਸਾਂਝੀ ਜੀ। ਸੱਤਾ ਭੱਠਲ, ਸੱਬੀ ਕੁੱਸਾ, ਲੱਖਾ ਸੁਨਾਮ, ਦਵਿੰਦਰ ਜੱਸੋ ਮਾਜਰਾ, ਗੁਰਦੀਪ ਕਠਾਲਾ, ਗਗਨ ਰਾਏਸਰ ਤੇ ਜੋਤ ਕਠਾਲਾ ਜੀ। ਇਹਨਾਂ ਸੱਤਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਬਾਕੀ ਨਾਮ ਸੀਗੇ ਤੇ ਨਾਮਾਂ ਦੀਆਂ ਪਰਚੀਆਂ ਪਈਆਂ ਜੀ। ਫਿਰ ਆ ਗਿਆ ਜੀ ਪਿੰਡ ਚੱਕ ਸਰਾਏ, 1700 ਮੁੱਢ ਸੀਗਾ ਜੀ ਇੱਥੇ, 43 ਉੱਡੇ ਸੀਗੇ। ਚਾਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ, 6 ਵਜੇ ਬਾਜੀ ਨਿਬੜੀ। ਵਿੱਕੀ ਹੜੈਚ ਫਰਾਟਾ ਪੱਖਾ ਪਲੱਸ ਕੱਪ, ਸਨੀ ਰੋਡੇ ਛੱਤ ਵਾਲਾ ਪੱਖਾ ਜੀ ਪਲੱਸ ਕੱਪ, ਕਰਨ ਗਗਨ ਮਾਜਰਾ ਕੱਪ ਜੀ ਤੇ ਦਵਿੰਦਰ ਭਗਵਾਨਪੁਰ ਸਾਂਝੀ। ਤਿੰਨ ਨਾਮ ਸੀਗੇ ਜੀ, ਦੋ ਕੱਪ ਤੇ ਇੱਕ ਫਰਾਟਾ ਪੱਖਾ ਤੇ ਇੱਕ ਛੱਤ ਵਾਲਾ ਪੱਖਾ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।